ਪੰਜਾਬ ਸਕੂਲ ਸਿੱਖਿਆ ਬੋਰਡ ਦੇ ਆਏ ਨਤੀਜਿਆਂ ਦੇ ਵਿੱਚ 8ਵੀਂ ਜਮਾਤ ਦੇ ਵਿੱਚ ਇੱਕ ਵਾਰੀ ਫਿਰ ਤੋਂ ਧੀਆਂ ਨੇ ਬਾਜੀ ਮਾਰੀ ਹੈ। ਤਸਵੀਰਾਂ ਦਿਖਾ ਦਈਏ ਤੁਹਾਨੂੰ, ਦੇਖ ਸਕਦੇ ਆ ਇੱਕ ਵਾਰੀ ਫਿਰ ਤੋਂ ਜਿਹੜਾ ਇਹ ਮਾਣ ਵਿਧਾਨ ਸਭਾ ਹਲਕਾ ਫਿਲੌਰ ਨੂੰ ਹਾਸਲ ਹੋਇਆ, ਜਿੱਥੇ ਦੇ ਸਕੂਲ ਦੇ ਸ਼੍ਰੀ ਦਸ਼ਮੇਸ਼ ਕਨਵੈਂਟ ਸਕੂਲ ਦੀਆਂ ਚਾਰ ਬੱਚੀਆਂ ਜਿਹੜੀਆਂ ਇਹ ਮੈਰਿਟ ਦੇ ਵਿੱਚ ਆਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਜ਼ਿਲ੍ਹੇ ਦੇ ਵਿੱਚੋਂ ਤੀਜਾ ਸਥਾਨ ਹਾਸਲ ਕੀਤਾ, ਪੰਜਾਬ ਦੇ ਵਿੱਚੋਂ 8ਵਾਂ, 12ਵਾਂ ਤੇ 13ਵਾਂ ਰੈਂਕ ਇਹ ਵਿਦਿਆਰਥਣਾਂ ਨੇ ਹਾਸਲ ਕੀਤਾ। ਸਕੂਲ ਦਾ ਸਟਾਫ, ਉਹਨਾਂ ਦੇ ਮਾਪੇ, ਬੱਚੀਆਂ ਜਿਹੜੀਆਂ ਇਸ ਵਕਤ ਸਕੂਲ ਦੇ ਵਿੱਚ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਪਹਿਲਾਂ ਤਾਂ ਸਕੂਲ ਦੇ ਜਿਹੜੇ ਮੁਖੀ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸੁਖਦੀਪ ਜੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਮਾਣ ਵਾਲੀ ਗੱਲ ਆ ਵੀ ਆਪਣੇ ਸਕੂਲ ਦੇ ਜਿਹੜੇ ਚਾਰ ਬੱਚੇ ਆ, ਪੂਰੇ ਪੰਜਾਬ ਦੇ ਵਿੱਚ ਮੈਰਿਟ ਲਿਸਟ ਵਿੱਚ ਆਏ ਨੇ। ਇਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਬਹੁਤ ਮੁਬਾਰਕ, ਪੂਰੇ ਏਰੀਆ ਨੂੰ ਬਹੁਤ ਬਹੁਤ ਮੁਬਾਰਕ। ਸਭ ਤੋਂ ਵੱਧ ਜਿਹੜੀ ਮੁਬਾਰਕਬਾਦ ਆ ਅਧਿਆਪਕਾਂ ਦੀ ਮਿਹਨਤ ਨੂੰ ਜਾਂਦੀ ਆ ਕਿ ਜਿਨ੍ਹਾਂ ਨੇ ਆਪਣੀ ਪੂਰੀ ਮਿਹਨਤ ਸਦਕਾ ਬੱਚਿਆਂ ਨੂੰ ਆਪਣਾ ਇੰਨਾ ਪੜ੍ਹਾਇਆ ਅਤੇ ਬੱਚਿਆਂ ਨੇ ਪੂਰਾ ਆਪਣੇ ਘਰਦਿਆਂ, ਮਾਪਿਆਂ ਤੇ ਆਪਣੇ ਅਧਿਆਪਕਾਂ ਤੇ ਸਾਰੇ ਏਰੀਏ ਦਾ ਨਾਂ ਰੋਸ਼ਨ ਕਰਕੇ ਪੂਰੇ ਪੰਜਾਬ ਦੇ ਵਿੱਚ ਮੈਰਿਟ ਹਾਸਲ ਕੀਤੀ।
ਅੱਛਾ, ਇਹਦੇ ਵਿੱਚ ਉਹ ਦੱਸ ਦਿਓ, ਲਾਈਨ ਕ੍ਰਮਵਾਰ ਤਾਂ ਖੜ੍ਹੇ ਆ, ਨਾਮ ਦੱਸਿਓ ਤੇ ਕਿਹੜੇ ਕਿਹੜੇ ਰੈਂਕ ਕਿੱਦਾਂ ਕਿੱਦਾਂ ਬੱਚੇ ਨੇ ਲਿਆ।
ਇਸ ਬੱਚੀ ਦਾ ਨਾਮ ਅੰਮ੍ਰਿਤਪ੍ਰੀਤ ਕੌਰ ਹੈ, ਜਿਸ ਨੇ 593 ਨੰਬਰ ਲੈ ਕੇ ਪੂਰੇ ਪੰਜਾਬ ਦੇ ਵਿੱਚ ਅੱਠਵਾਂ ਸਥਾਨ ਹਾਸਲ ਕੀਤਾ ਅਤੇ ਜ਼ਿਲ੍ਹੇ ਦੇ ਵਿੱਚ ਤੀਸਰਾ ਸਥਾਨ ਹਾਸਲ ਕੀਤਾ ਅਤੇ ਤਹਿਸੀਲ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਉਸ ਦੇ ਨਾਲ ਹੀ ਜੈਸਮੀਨ ਰਾਏ ਨੇ, ਜਿਸ ਨੇ 588 ਨੰਬਰ ਲੈ ਕੇ ਪੰਜਾਬ 'ਚੋਂ 13ਵਾਂ ਨੰਬਰ ਹਾਸਲ ਕੀਤਾ ਅਤੇ ਨਾਲ ਸਿਮਰਵੀਰ ਕੌਰ ਅਤੇ ਤਨਪ੍ਰੀਤ ਕੌਰ ਨੇ, ਜਿਸ ਨੇ 599 ਨੰਬਰ ਲੈ ਕੇ ਪੂਰੇ ਪੰਜਾਬ ਦੇ ਵਿੱਚ 12ਵਾਂ ਸਥਾਨ ਹਾਸਲ ਕੀਤਾ।
ਚਲੋ ਬੱਚਿਆਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕਿੰਨੇ ਕੁ ਮਿਹਨਤ ਰਹੀ ਹੈ, ਪੁੱਛ ਵੀ ਲੈਂਦੇ ਆ ਸਕੂਲ ਦਾ ਕਿੱਦਾਂ ਦਾ ਰੋਲ ਸੀਗਾ। ਉਹਨਾਂ ਤੋਂ ਪਹਿਲਾਂ ਤਾਂ ਬਹੁਤ ਮੁਬਾਰਕਾਂ ਤੁਹਾਨੂੰ, ਅੱਠਵਾਂ ਰੈਂਕ, ਤਹਿਸੀਲ ਦੇ ਵਿੱਚੋਂ ਪਹਿਲਾ ਤੇ ਜ਼ਿਲ੍ਹੇ ਦੇ ਵਿੱਚੋਂ ਤੀਜਾ ਰੈਂਕ ਹਾਸਲ ਕੀਤਾ ਹੈ। ਕਿੰਨੀ ਕੁ ਮਿਹਨਤ ਲੱਗੀ ਹੈ, ਸਟਾਫ ਦਾ ਕਿਹੋ ਜਿਹਾ ਰੋਲ ਸੀਗਾ, ਮਾਪਿਆਂ ਦਾ ਕਿਹੋ ਜਿਹਾ ਸਾਥ ਸੀਗਾ?
ਸਭ ਤੋਂ ਪਹਿਲਾਂ ਮੈਂ ਆਪਣੇ ਸਕੂਲ ਦੇ ਸਾਰੇ ਸਟਾਫ, ਪ੍ਰਿੰਸੀਪਲ ਸਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਮਿਹਨਤ ਦੇ ਵਿੱਚ ਮੇਰਾ ਸਾਥ ਦਿੱਤਾ ਅਤੇ ਮੈਨੂੰ ਇਸ ਮੁਕਾਮ ਤੱਕ ਪਹੁੰਚਾਇਆ। ਸੋ ਉਹਨਾਂ ਨੇ ਵੀ ਬਹੁਤ ਮਿਹਨਤ ਕਰਾਈ ਅਤੇ ਜਿਹਦਾ ਇਹ ਅੱਜ ਨਤੀਜਾ ਨਿਕਲਿਆ ਆ। ਸੋ ਮੈਂ ਜ਼ਿਲ੍ਹੇ ਦੇ ਵਿੱਚੋਂ ਤੀਸਰਾ ਸਥਾਨ ਹਾਸਲ ਕੀਤਾ, ਇਹ ਉਹਨਾਂ ਦੀ ਮਿਹਨਤ ਦਾ ਹੀ ਫਲ ਆ।
ਅੱਛਾ, ਅਸੀਂ ਦੇਖਦੇ ਪਏ ਹਾਂ, ਸਕੂਲ ਇਕੱਲਾ ਕੁੜੀਆਂ ਦਾ ਕਿ ਮੁੰਡੇ ਵੀ ਪੜ੍ਹਦੇ ਨਾਲ?
ਨਹੀਂ, ਪੜ੍ਹਦੇ ਆ ਉਹ ਵੀ, ਮੁੰਡੇ ਵੀ ਪੜ੍ਹਦੇ ਆ ਇਸ ਸਕੂਲ ਦੇ ਵਿੱਚ।
ਹਾਂ, ਪਰ ਕੁੜੀਆਂ ਸਾਨੂੰ ਨਜ਼ਰ ਕੁੜੀਆਂ ਆਉਂਦੀਆਂ, ਪੰਜਵੀਂ ਵੀ ਕੁੜੀ ਆ ਤੁਹਾਡੇ ਇੱਥੋਂ।
ਉਹ ਇੱਕ ਇੱਕ ਨੰਬਰ ਦਾ ਫਰਕ ਰਹਿ ਜਾਂਦਾ ਆ। ਮੁੰਡੇ ਵੀ ਕਾਫੀ ਪੜ੍ਹਦੇ ਆ, ਪਰ ਇੱਕ ਇੱਕ ਨੰਬਰ ਦੇ ਕਰਕੇ ਉਹ ਪਿੱਛੇ ਰਹਿ ਜਾਂਦੇ ਆ। ਬਾਕੀ ਇਹ ਨਹੀਂ ਕਹਿ ਸਕਦੇ ਕਿ ਉਹ ਨਹੀਂ ਪੜ੍ਹਦੇ। ਸੋ ਬਸ ਇੱਕ ਇੱਕ ਨੰਬਰ ਦੇ ਕਰਕੇ ਹੀ ਉਹ ਪਿੱਛੇ ਰਹਿ ਜਾਂਦੇ ਆ। ਸੋ ਇਸ ਲਈ ਸਾਰੇ ਅੱਗੇ ਅੱਗੇ ਕੁੜੀਆਂ ਹੀ ਰਹਿ ਜਾਂਦੀਆਂ ਆ।
ਹੁਣ ਨਾਲ ਕੌਣ ਆਇਆ ਹੋਇਆ ਸਕੂਲ ਦੇ ਵਿੱਚ ਪਰਿਵਾਰਕ ਮੈਂਬਰ?
ਨਾਲ ਮੇਰੇ ਮਦਰ ਤੇ ਮੇਰੇ ਗ੍ਰੈਂਡਫਾਦਰ ਆਏ ਹੋਏ ਆ।
ਗ੍ਰੈਂਡਫਾਦਰ ਕਿੱਥੇ ਆ? ਗ੍ਰੈਂਡਫਾਦਰ ਨੂੰ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ। ਦਾਦਾ ਜੀ, ਆ ਜਾਓ, ਧੀ ਨੇ ਨਾਂ ਰੋਸ਼ਨ ਕਰ ਦਿੱਤਾ ਹੈ।
ਹਾਂਜੀ, ਹਾਂਜੀ, ਬਹੁਤ ਬਹੁਤ ਜੀ ਮੁਬਾਰਕਾਂ ਤੁਹਾਨੂੰ।
ਹਾਂ, ਕਿਹੋ ਜਿਹਾ ਮਾਹੌਲ ਕਿਹੋ ਜਿਹਾ ਸੀ ਜਦੋਂ ਨਤੀਜੇ?
ਬਹੁਤ ਸੋਹਣਾ ਮਾਹੌਲ ਹੈ ਜੀ, ਬਹੁਤ ਵਧੀਆ। ਹਾਂ, ਬੱਚੇ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਆ। ਹਾਂਜੀ, ਚਲੋ।
ਸਕੂਲ ਦਾ ਕਿਹੋ ਜਿਹਾ ਸਾਥ ਰਿਹਾ?
ਸਕੂਲ ਦਾ ਵੀ ਬਹੁਤ ਵਧੀਆ, ਸਕੂਲ ਦੇ ਸਿਰ 'ਤੇ ਹੀ ਆ। ਸਕੂਲ ਵਾਲਿਆਂ ਨੇ ਪੜ੍ਹਾਇਆ ਤੇ ਤਾਂ ਹੀ ਬੱਚੇ ਨੇ ਨੰਬਰ ਇੰਨੇ ਲਏ। ਚਲੋ, ਕੁਛ ਇਹਨੇ ਮਿਹਨਤ ਕੀਤੀ, ਕੁਛ ਇਹਨਾਂ ਨੇ ਕਰਾਈ ਆ। ਹਾਂਜੀ, ਹੋਰ।
ਚਲੋ, ਇਹ ਧੀਆਂ ਹੀ ਬਾਜੀ ਮਾਰਦੀਆਂ ਪਈਆਂ।
ਹਾਂਜੀ, ਹਾਂਜੀ, ਧੀਆਂ ਹੀ ਬਾਜੀ ਮਾਰਦੀਆਂ ਜੀ ਬਹੁਤ। ਹਾਂਜੀ, ਹਾਂਜੀ, ਹਾਂਜੀ।
ਬਾਕੀ ਵੀ ਬੱਚੇ ਹੈਗੇ ਆ। ਜੈਸਮੀਨ, 13ਵਾਂ ਰੈਂਕ ਹਾਸਲ ਕੀਤਾ। ਪਤਾ ਲੱਗਾ ਤੁਹਾਡੇ ਫਾਦਰ ਸਾਹਿਬ ਬੜੀ ਮਿਹਨਤ ਕਰਦੇ, ਹਾਰਡ ਵਰਕ ਕਰਦੇ ਆ। ਹਾਂ, ਪਾਪਾ ਦੀ ਮਿਹਨਤ ਦਾ ਮੁੱਲ ਮੋੜਿਆ?
ਹਾਂਜੀ, ਬਿਲਕੁਲ।
ਕੀ ਕਰਦੇ ਪਾਪਾ?
ਮੇਰੇ ਪਾਪਾ ਇੱਕ ਮਕੈਨਿਕ ਆ, ਬਾਈਕ ਸਪੇਅਰ ਕਰਦੇ ਉਹ। ਹਾਂਜੀ।
ਅੱਛਾ, ਕਿਹੋ ਜਿਹੀ ਮਿਹਨਤ, ਕਿੰਨੀ ਕੁ ਮਿਹਨਤ ਕਰਨੀ ਪਈ ਹੈ ਇਹ ਮੁਕਾਮ ਤੱਕ ਪਹੁੰਚਣ ਲਈ?
ਮਿਹਨਤ ਮੈਨੂੰ ਬਹੁਤ ਕਰਨੀ ਪਈ। ਸਾਰੇ ਟੀਚਰ, ਸਾਰੇ ਸਟਾਫ ਨੇ ਵੀ ਬਹੁਤ ਸਾਥ ਦਿੱਤਾ। ਮੈਂ ਆਪ ਵੀ ਬਹੁਤ ਮਿਹਨਤ ਕੀਤੀ। ਹਾਂਜੀ।
ਕਿੰਨੇ ਕਿੰਨੇ ਘੰਟੇ ਦੀ ਪੜ੍ਹਾਈ ਆ? ਟਿਊਸ਼ਨ ਵਗੈਰਾ ਵੀ ਕੋਈ ਕੀਤੀ ਹੈਗੀ?
ਹਾਂ, ਟਿਊਸ਼ਨ ਨਹੀਂ, ਮੈਂ ਸੈਲਫ ਸਟੱਡੀ ਕਰਦੀ ਸੀਗੀ ਤੇ ਰਾਤ ਨੂੰ ਵੀ ਪੜ੍ਹਨਾ 4 ਤੋਂ 5 ਘੰਟੇ, ਮਾਰਨਿੰਗ ਵੀ ਉੱਠ ਕੇ ਪੜ੍ਹਨਾ। ਹਾਂਜੀ।
ਤੇ ਮੋਬਾਈਲ ਦੇਖਣ ਦਾ ਟਾਈਮ ਨਹੀਂ ਲੱਗਾ?
ਹਾਂਜੀ।
ਇਹ ਤਾਂ ਪਹਿਲਾਂ ਆਇਆ ਨਾ।
ਨਹੀਂ, ਮੋਬਾਈਲ ਵੀ 2-2.5 ਘੰਟੇ ਮੋਬਾਈਲ ਵੀ ਮੈਂ ਚਲਾਉਂਦੀ ਸੀ।
ਥੋੜ੍ਹਾ ਜਿਹਾ ਰਿਲੈਕਸ ਵੀ ਹੋਣਾ ਨਾ।
ਹਾਂਜੀ, ਰਿਲੈਕਸਮੈਂਟ ਵੀ ਸੀ।
ਨਾਲ ਕੌਣ ਆਇਆ ਫਿਰ ਹੁਣ?
ਨਾਲ ਮੇਰੇ ਬ੍ਰਦਰ ਤੇ ਮੇਰੇ ਮਦਰ ਆਏ ਨੇ।
ਮਦਰ ਕਿਹੜੇ ਆ? ਆਜੋ, ਆਜੋ, ਅੱਜ ਤਾਂ ਬੜਾ ਖੁਸ਼ੀਆਂ ਦਾ ਮੌਕਾ ਹੈ। ਇਹ ਮੁਕਾਮ ਕਿਸੇ ਕਿਸੇ ਨੂੰ ਮਿਲਦਾ ਹੈ, ਬੱਚੀ ਨੇ ਨਾਂ ਰੋਸ਼ਨ ਕੀਤਾ ਹੈ।
ਹਾਂਜੀ। ਟੀਚਰਾਂ ਦੀ ਮਿਹਨਤ ਨਾਲ ਤੇ ਇਹਦੀ ਵੀ ਮਿਹਨਤ ਬਹੁਤ ਕਰਦੀ ਰਹੀ ਆ ਤੇ ਪੜ੍ਹਦੀ ਰਹੀ ਆ 11-11 ਵਜੇ ਤੱਕ ਤੇ ਸਵੇਰ ਨੂੰ ਮਾਰਨਿੰਗ ਵੀ ਪੜ੍ਹਦੀ ਰਹੀ ਹੈ।
ਅੱਛਾ, ਹਾਂਜੀ। ਬੱਚਿਆਂ ਦੇ ਨਾਲ ਨਾਲ ਮਾਪਿਆਂ ਦਾ ਜ਼ਿਆਦਾ ਪੜ੍ਹਨ ਹੋ ਜਾਂਦਾ ਨਾ।
ਹਾਂਜੀ।
ਉਠਾਉਣਾ ਵੀ ਪੈਂਦਾ ਹੋਣਾ।
ਕਹੀਦਾ ਸੀ ਵੀ ਤੂੰ ਬਸ ਕਰ, ਤੇ ਇਹ ਨਹੀਂ ਸੀ ਕਰਦੀ। ਅਸੀਂ ਕਹਿੰਦੇ ਵੀ ਚਲੋ ਸੌਂ ਜਾ ਹੁਣ ਟਾਈਮ ਨਾਲ, ਵੀ ਸਵੇਰ ਨੂੰ ਪੜ੍ਹ ਲਈਂ।
ਜਿਹੜੀ ਨੀਂਦ ਖਰਾਬ ਕੀਤੀ ਅੱਜ, ਉਹ ਮਿਹਨਤ ਦਾ ਫਲ ਮਿਲਿਆ।
ਕੀਤੀ ਇਹਨੇ, ਹਾਂਜੀ।
ਅੱਜ ਦੇਖਦਾ ਪਿਆ ਉਹ ਜਿਹੜੀਆਂ ਨੀਂਦਾਂ ਖਰਾਬ ਕੀਤੀਆਂ ਤੇ ਅੱਜ ਉਹ ਮੁਕਾਮ ਹਾਸਲ ਕਰ ਲਿਆ ਵਾ, ਰੈਂਕ ਆ ਗਿਆ, ਮੈਰਿਟ ਦੇ ਵਿੱਚ ਆ ਗਏ।
ਹਾਂਜੀ, ਟੀਚਰ ਸਾਹਿਬਾਨ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹਨੇ ਇੰਨਾ ਵਧੀਆ ਮਿਹਨਤ ਕਰਵਾਈ ਹੈ। ਉਹਨਾਂ ਦੀ ਵੀ ਬਹੁਤ ਮਿਹਨਤ ਇਹਨੇ ਕੀਤੀ ਹੈ।
ਬਹੁਤ ਮੁਬਾਰਕਾਂ ਤੁਹਾਨੂੰ। ਹੋਰ ਵੀ ਬੱਚੀਆਂ ਹੈਗੀਆਂ, ਇੱਕ ਫਾਰਮਰ ਦੀ ਹੈ ਨਾ, ਕਿਸਾਨ, ਪਿਤਾ ਜੀ ਕਿਸਾਨ?
ਹਾਂਜੀ, ਹਾਂਜੀ।
ਹਾਂਜੀ, ਕਿਸਾਨ ਵੀ ਆ, ਹੋਰ ਵੀ ਕੰਮ ਕਰਦੇ ਆ। ਸਰਵਿਟੇਸ਼ਨ ਆ ਸਾਡਾ।
ਅੱਛਾ, ਚਲੋ, ਮਿਹਨਤ ਕੀਤੀ ਹੈਗੀ ਹੈ, ਅੱਜ ਫਲ ਵੀ ਮਿਲਿਆ। ਆਪਣਾ ਪਿੰਡ ਵੀ ਦੱਸੋ, ਨਾਂ ਦੱਸ ਦਿਓ ਕਿ ਕਿੰਨਵਾਂ ਰੈਂਕ ਹੈ?
ਮੇਰਾ ਨਾਮ ਸਿਮਰਵੀਰ ਕੌਰ ਆ, ਮੈਂ ਮਨਸੂਰਪੁਰ ਦੀ ਰਹਿਣ ਵਾਲੀ ਹਾਂ। ਮੈਨੂੰ 600 ਚੋਂ 589 ਨੰਬਰ ਪ੍ਰਾਪਤ ਹੋਏ ਆ ਤੇ ਪੰਜਾਬ ਚੋਂ ਮੈਂ 12ਵਾਂ ਰੈਂਕ ਹਾਸਲ ਕੀਤਾ।
ਅੱਛਾ, ਜਦੋਂ ਨਤੀਜੇ ਦਾ ਇੰਤਜ਼ਾਰ ਸੀਗਾ ਬੇਸਬਰੀ ਨਾਲ ਕਿ ਹੁਣ ਆਵੇ ਰਿਜ਼ਲਟ, ਹੁਣ ਆਵੇ ਰਿਜ਼ਲਟ, ਜਦੋਂ ਆਇਆ ਤਾਂ ਕਿਹੋ ਜਿਹਾ ਰਿਐਕਸ਼ਨ?
ਉਮੀਦ ਨਹੀਂ ਸੀ ਅੱਜ ਆਊਗਾ, ਪਤਾ ਹੀ ਨਹੀਂ ਸੀਗਾ, ਇੱਕਦਮ ਹੀ ਆ ਗਿਆ ਰਿਜ਼ਲਟ। ਬਹੁਤ ਖੁਸ਼ੀ ਹੋਈ, ਉਮੀਦ ਨਹੀਂ ਸੀਗੀ ਇੰਨੇ ਨੰਬਰ ਆ ਜਾਊਗੇ।
ਯਕੀਨ ਸੀਗਾ ਮੈਰਿਟ ਆ ਗਈ ਹੈ ਜਦੋਂ ਦੱਸਿਆ?
ਪਹਿਲਾਂ ਫੋਨ ਕਿਹਦਾ ਸੀ?
ਪਹਿਲਾਂ ਮੇਰੇ ਟਿਊਸ਼ਨ ਟੀਚਰ ਨੇ ਕੀਤਾ ਸੀਗਾ।
ਅੱਛਾ, ਸਕੂਲ ਨਾਲੋਂ ਟਿਊਸ਼ਨ ਟੀਚਰ ਨੂੰ ਜ਼ਿਆਦਾ ਫਿਕਰ ਸੀ।
ਹਾਂਜੀ, ਉਹਨਾਂ ਨੇ ਕੀਤਾ। ਸਾਨੂੰ ਤਾਂ ਉਦੋਂ ਵੀ ਨਹੀਂ ਯਕੀਨ ਆਉਂਦਾ ਸੀਗਾ। ਫਿਰ ਸਕੂਲ ਫੋਨ ਕੀਤਾ, ਫਿਰ ਦੱਸਿਆ ਉਹਨਾਂ ਨੇ।
ਅੱਛਾ, ਤੁਹਾਨੂੰ ਕੀ ਲੱਗਾ, ਟਿਊਸ਼ਨ ਟੀਚਰ ਮਜ਼ਾਕ ਕਰ ਰਿਹਾ?
ਮੈਂ ਕਿਹਾ ਇੰਨੀ ਛੇਤੀ ਹਜੇ ਆਉਣਾ ਨਹੀਂ ਗਾ, ਲੇਟ ਆਊਗਾ, ਤਾਂ ਫਿਰ ਮੈਨੂੰ ਯਕੀਨ ਨਹੀਂ ਆਉਂਦਾ ਸੀ।
ਚਲੋ, ਤੁਹਾਡੇ ਫਾਦਰ ਸਾਹਿਬ ਵੀ ਆ। ਭਾਈ, ਬਹੁਤ ਮੁਬਾਰਕਾਂ, ਧੀ ਨੇ ਨਾਂ ਰੋਸ਼ਨ ਕੀਤਾ।
ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਜੀ। ਸਕੂਲ ਦੀ ਮਿਹਨਤ ਬਹੁਤ ਹੈ ਇਹਦੇ ਵਿੱਚ। ਚਲੋ ਬੱਚਾ ਤਾਂ ਕਰਦਾ ਹੀ ਆ। ਹਾਂਜੀ, ਵੱਧ ਤੋਂ ਵੱਧ ਸਹਿਯੋਗ ਸਕੂਲ ਵਾਲਿਆਂ ਨੇ ਬਹੁਤ ਕੀਤਾ ਅਤੇ ਹਰ ਵੇਲੇ ਸਾਥ ਦਿੱਤਾ ਇਹਨੇ ਅਤੇ ਧੰਨਵਾਦ ਇਹਨਾਂ ਦਾ ਬਹੁਤ ਬਹੁਤ ਸਕੂਲ ਵਾਲਿਆਂ ਦਾ।
ਜਦੋਂ ਰਿਜ਼ਲਟ ਆਇਆ ਸੀਗਾ, ਪਤਾ ਲੱਗਾ, ਤੁਸੀਂ ਕਿੱਥੇ ਸੀਗੇ?
ਮੈਂ ਤਾਂ ਵੈਸੇ ਮੇਰਾ ਕਾਰ ਵਾਸ਼ ਮੈਂ ਉੱਥੇ ਸੀਗਾ ਜੀ ਅਤੇ ਮੈਂ ਸੁਖਦੀਪ ਸਰ ਨਾਲ ਗੱਲ ਕੀਤੀ ਅਤੇ ਇਹਨੇ ਫਿਰ ਮੈਨੂੰ ਦੱਸਿਆ ਕਿ ਮੈਰਿਟ ਆ ਗਈ ਆ ਅਤੇ ਵਧਾਈਆਂ ਬਹੁਤ ਬਹੁਤ। ਹਾਂਜੀ, ਇਹਨਾਂ ਸਕੂਲ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਹੈ ਜੀ।
ਪਹਿਲਾਂ ਪਹਿਲਾਂ ਕੁੜੀ ਨੇ ਦੱਸਿਆ ਹੋਣਾ ਕਿ ਇਹਦਾ
ਪਹਿਲਾਂ ਮੈਨੂੰ ਘਰ ਤੋਂ ਫੋਨ ਆਇਆ ਸੀਗਾ ਕਿ ਰਿਜ਼ਲਟ ਆ ਗਿਆ, ਫਿਰ ਮੈਂ ਸਰ ਨਾਲ ਕੰਟੈਕਟ ਕੀਤਾ ਅਤੇ ਇਹਨੇ ਫਿਰ ਦੱਸਿਆ ਕਿ ਹਾਂਜੀ ਮੈਰਿਟ ਆ ਗਈ ਆ ਅਤੇ ਇਸ ਕਰਕੇ ਵਧੀਆ ਬਹੁਤ ਲੱਗਾ, ਬਹੁਤ ਸੋਹਣਾ ਹੋਇਆ।
ਚਲੋ, ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ ਹਾਂਜੀ, thank you ਜੀ, ਧੰਨਵਾਦ ਜੀ।
ਹਾਂਜੀ, ਬਹੁਤ ਮੁਬਾਰਕਾਂ ਤੁਹਾਨੂੰ ਵੀ, ਤੁਹਾਡੇ ਪਰਿਵਾਰ ਨੂੰ ਵੀ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ। ਮੈਂ ਬਹੁਤ ਖੁਸ਼ ਹਾਂ। ਮੈਂ ਆਪਣੇ ਸਾਰੇ ਹੀ ਕੰਟਰੀਬਿਊਟ ਆਪਣੇ ਟੀਚਰਸ ਅਤੇ ਪੇਰੈਂਟਸ ਨੂੰ ਦਿੰਦੀ ਹਾਂ ਕਿ ਉਹਨਾਂ ਦੀ ਮਿਹਨਤ ਦੇ ਕਰਕੇ ਹੀ ਮੈਂ ਇਹ ਰੈਂਕ ਹਾਸਲ ਕੀਤਾ ਆ।
ਕੀ ਫਾਦਰ ਸਾਹਿਬ ਕੀ ਕਰਦੇ ਆ? ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਬ੍ਰਦਰ ਸਿਸਟਰ?
ਮੇਰੇ ਦੋ ਸਿਸਟਰਸ ਆ ਅਤੇ ਮੇਰੇ ਪਾਪਾ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਅਤੇ ਮਦਰ ਹਾਊਸ ਵਾਈਫ।
ਅੱਛਾ, ਕਿੰਨੀ ਕੁ ਮਿਹਨਤ ਕਰਨੀ ਪਈ ਹੈ, ਸਾਥ ਕਿਹੋ ਜਿਹਾ ਰਿਹਾ?
ਸਾਰਿਆਂ ਦਾ ਹੀ ਬਹੁਤ ਸਾਥ ਸੀਗਾ ਅਤੇ ਮਿਹਨਤ ਵੀ ਜ਼ਿਆਦਾ ਕਰਨੀ ਪਈ। ਮਿਹਨਤ ਵੀ ਜ਼ਿਆਦਾ ਕਰਨੀ ਪਈ, ਸਵੇਰ ਨੂੰ ਵੀ ਉੱਠ ਕੇ ਪੜ੍ਹਨਾ, ਫਿਰ ਸ਼ਾਮ ਨੂੰ ਵੀ 2-3 ਘੰਟੇ ਪੜ੍ਹਨਾ ਅਤੇ ਬਹੁਤ ਵਧੀਆ ਸੀ। ਮਿਹਨਤ ਕਰਨ ਹੀ ਬੰਦਾ ਇੱਦਾਂ ਬਣਦਾ ਅਤੇ ਫਿਰ ਮਿਹਨਤ ਕਰਨ 'ਚ ਵੀ ਮੈਨੂੰ ਬਹੁਤ ਮਜ਼ਾ ਆਉਂਦਾ ਸੀਗਾ ਕਿ ਪੇਪਰ ਲਈ ਪੜ੍ਹਨਾ, ਵਧੀਆ ਰੈਂਕ ਹਾਸਲ ਕਰਨਾ।
ਬਹੁਤ ਮੁਬਾਰਕਾਂ ਤੁਹਾਨੂੰ। ਅਸੀਂ ਦੇਖਦੇ ਪਏ ਹਾਂ ਕਿ ਚਾਰ ਕੁੜੀਆਂ ਧੀਆਂ ਹੀ ਜਿਹੜੀ ਬਾਜੀ ਮਾਰਦੀਆਂ। ਸਾਨੂੰ ਅਕਸਰ ਮੌਕਾ ਮਿਲਦਾ ਕਿਉਂਕਿ ਇਹ ਜਿਹੜਾ ਸਿਹਰਾ ਹੈ ਸਾਡੇ ਦਿਹਾਤੀ ਇਲਾਕੇ ਨੂੰ, ਭਾਵੇਂ ਆਪਾਂ ਪੇਂਡੂਆਂ ਦੇ ਵਿੱਚ ਗਿਣੇ ਜਾਂਦੇ, ਰੂਰਲ ਏਰੀਆ ਗਿਣਿਆ ਜਾਂਦਾ ਹੈ, ਅਤੇ ਜਦੋਂ ਮੈਰਿਟ ਦੀ ਵਾਰੀ ਆਉਂਦੀ ਤੇ ਪੇਂਡੂ ਹੀ ਪਹਿਲੇ ਨੰਬਰਾਂ 'ਤੇ ਆਉਂਦੇ ਆ। ਇਹ ਮੁਕਾਮ ਪਿਛਲੀ ਵਾਰ ਵੀ ਜਿਵੇਂ ਸਾਨੂੰ ਮੌਕਾ ਮਿਲਿਆ, ਸਾਡੇ ਇਲਾਕੇ ਨੇ ਹੀ ਮੈਰਿਟ ਹਾਸਲ ਕੀਤੇ ਅਤੇ ਹੁਣ ਵੀ ਜਿਹੜੀਆਂ ਪੰਜ ਮੈਰਿਟਾਂ ਗੁਰਾਇਆ ਇਲਾਕੇ ਦੀਆਂ ਆਈਆਂ, ਕਿਹੋ ਜਿਹਾ ਮਾਣ ਮਹਿਸੂਸ ਕਰਦੇ, ਕਿਉਂਕਿ ਤੁਹਾਡੀ ਧੀ ਵੀ ਅੱਜ ਉਸ ਮੁਕਾਮ 'ਤੇ ਪਹੁੰਚੀ ਹੈ?
ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਹਾਂ ਅਸੀਂ। ਸਭ ਤੋਂ ਪਹਿਲਾਂ ਮੈਂ ਸਕੂਲ ਦੇ ਪੂਰੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਭ ਤੋਂ ਵੱਧ ਮਿਹਨਤ ਤਾਂ ਇਹਨਾਂ ਦੀ ਹੈ। ਅਸੀਂ ਤਾਂ ਇੱਕ ਸਿਰਫ ਥੋੜ੍ਹੀ ਨਾਲ ਹੈਲਪ ਕਰ ਸਕਦੇ ਹਾਂ, ਬਾਕੀ ਜੋ ਵੀ ਹੈ ਬੱਚੇ ਦੇ ਸਿਰ 'ਤੇ ਆ, ਉਹਨਾਂ ਦਾ ਬਹੁਤ ਵਧੀਆ ਹੈ। ਤਿੰਨੇ ਬੇਟੀਆਂ ਮੇਰੇ ਇਸੇ ਸਕੂਲ 'ਚ ਪੜ੍ਹੀਆਂ, ਸਾਰੀਆਂ ਬਹੁਤ ਵਧੀਆ ਅੱਛੇ ਨੰਬਰਾਂ 'ਤੇ ਪਾਸ ਹੋਈਆਂ। ਇਹ ਵੀ ਬੇਟੀ ਵੀ ਬਹੁਤ ਵਧੀਆ ਪੜ੍ਹਾਈ 'ਚ ਨੰਬਰ 1 ਆ।
ਪਰ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਸਰ, ਸਕੂਲਾਂ ਦਾ ਮਨ ਮੁਟਾਵ ਵੀ ਬਹੁਤ ਚੱਲਦਾ ਪੇਰੈਂਟਸ ਦਾ, ਫੀਸਾਂ ਨੂੰ ਲੈ ਕੇ ਜਾਂ ਕਿਸੇ ਗੱਲ ਨੂੰ ਲੈ ਕੇ। ਸਕੂਲ ਕਿਹੋ ਜਿਹਾ ਕੋਆਪਰੇਸ਼ਨ, ਕਿਹੋ ਜਿਹੀ ਸਕੂਲ ਦੇ ਜਾਂ ਕਿਹੋ ਜਿਹਾ ਵਤੀਰਾ ਰਹਿੰਦਾ ਸਕੂਲ ਦਾ?
ਸਾਨੂੰ ਸਕੂਲ 'ਤੇ ਕੋਈ ਵੀ 0% ਕੰਪਲੇਂਟ ਨਹੀਂ ਹੈਗੀ। ਬਹੁਤ ਵਧੀਆ ਟੀਚਰਸ ਦਾ, ਸਟਾਫ ਦਾ ਪੂਰਾ ਬਿਲਕੁਲ ਐਗਰੀ ਹੈ ਉਹਨਾਂ ਦੇ ਨਾਲ ਅਸੀਂ। ਕੋਈ ਸਾਨੂੰ ਸਕੂਲ ਫੀਸ ਬਾਰੇ ਨਹੀਂ ਪ੍ਰੈਸ ਕੀਤਾ ਜਾਂਦਾ, ਕਿਸੇ ਹੋਰ ਕੰਮ ਬਾਰੇ ਪ੍ਰੈਸ ਨਹੀਂ ਕੀਤਾ ਜਾਂਦਾ। ਤਾਂ ਬਹੁਤ ਵਧੀਆ, ਪੂਰੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਹੈ ਜੀ।